ਸਿੰਘ ਹੈ ਜੀ। ਪਰਸੋਂ ਸਾਡੀ ਬਹਿਸ ਬਸਾਈ ਹੋਈ ਸੀਗੀ, ਆਪਣੇ ਪਿੰਡ ਦਾ ਗੋਬਿੰਦ ਦਾਸ ਹੈ ਜੀ, ਉਹਨਾਂ ਨਾਲ ਹੋਈ ਸੀ ਅਤੇ ਉਹਨਾਂ ਨਾਲ ਕੁੱਟਮਾਰ ਹੋਈ ਹੈ। ਵੈਪਨ ਉਹਨਾਂ ਨੇ ਤਾਣਿਆ ਸੀਗਾ ਸਾਡੇ 'ਤੇ ਅਤੇ ਜਦੋਂ ਘਰ ਦੇ ਆਏ ਤਾਂ ਉਹ ਭੱਜ ਗਏ ਸਾਰੇ। ਅਤੇ ਕੱਲ੍ਹ ਅਸੀਂ ਵਾਈਫ ਦੀ ਦਵਾਈ ਲੈਣ ਗਿਆ ਸੀ, ਤਕਰੀਬਨ 10:15 ਵਜੇ ਦਾ ਟਾਈਮ ਸੀਗਾ, 10:55 'ਤੇ ਬਾਹਰ ਨਿਕਲੇ ਅਸੀਂ ਅਤੇ ਉਹ ਆਏ ਬੰਦੇ, ਉਹਨਾਂ ਨੇ ਫਾਇਰ ਕੀਤੇ ਆ। ਹੁਣ ਇਹ ਨਹੀਂ ਪਤਾ ਵੀ ਚਾਰ ਬੰਦੇ ਸੀਗੇ, ਦੋ ਬਾਈਕ 'ਤੇ ਸੀ, ਦੋ ਐਕਟਿਵਾ 'ਤੇ ਸੀ ਅਤੇ ਉਹਨਾਂ ਨੇ ਫਾਇਰ ਕੀਤੇ ਅਤੇ ਭੱਜ ਗਏ ਸਰ।
ਕਿੱਥੇ ਹੋਈ ਜੀ ਫਾਇਰਿੰਗ?
ਇਹ ਸਰ ਚੰਦੇਲੀ ਦੇ ਕੋਲ ਹੋਈ ਹੈ, ਚੰਦੇਲੀ ਗੇਟ ਦੇ ਕੋਲ ਹੈ ਜੀ। ਹਾਂਜੀ ਸਰ, ਇਲੈਕਸ਼ਨ ਕਰਕੇ ਥੋੜ੍ਹਾ ਵਿਵਾਦ ਹੋ ਗਿਆ ਸੀਗਾ ਅਤੇ ਉਹਨਾਂ ਨੇ ਚੈੱਕ ਲਗਾ ਦਿੱਤੇ ਸੀਗੇ ਮੇਰੇ ਪੈਸਿਆਂ ਕਰਕੇ ਅਤੇ ਪੈਸੇ ਪੇਮੈਂਟ ਕਲੀਅਰ ਕੀਤੀ ਉਹ ਸਾਰੀ ਅਸੀਂ।
ਇਹਦੇ ਬਾਰੇ ਪੁਲਿਸ ਕੰਪਲੇਂਟ?
ਸਰ, ਪੁਲਿਸ ਕੰਪਲੇਂਟ ਅਸੀਂ 112 'ਤੇ ਪਰਸੋਂ ਕੀਤੀ ਸੀਗੀ ਅਤੇ ਕੱਲ੍ਹ SSP ਸਾਹਿਬ 'ਤੇ ਵੀ ਜਾ ਕੇ ਆਏ। ਕੋਈ ਸਾਡੀ ਹਜੇ ਤੱਕ ਕੋਈ ਸੁਣਵਾਈ ਨਹੀਂ ਹੋਈ ਹੈ ਅਤੇ ਰਾਤੀ ਜਿਹੜੀ ਹੋਈ ਆ ਉਹ 112 'ਤੇ ਦੁਬਾਰਾ ਕੀਤੀ ਕੰਪਲੇਂਟ ਅਤੇ ਹੁਣ ਜਾ ਕੇ ਆਏ, ਬਿਆਨ ਲਿਖਾ ਕੇ ਆਏ ਉਹਨਾਂ ਨੂੰ।
ਕਿਸੇ ਤੇ ਸ਼ੱਕ ਹੋਇਆ?
ਸਰ, ਸ਼ੱਕ ਇਹੀ ਹੈ, ਹੋਰ ਸਾਡੀ ਕਿਸੇ ਨਾਲ ਹੈ ਹੀ ਨਹੀਂ ਹੈ ਦੁਸ਼ਮਣੀ ਐਸੀ। ਅਤੇ ਗੋਬਿੰਦ ਦਾਸ ਹੀ ਹੈ, ਮੈਨੂੰ ਇਹ ਗੱਲ ਕਹਿੰਦਾ ਸੀ, ਕਹਿੰਦਾ ਕੋਈ ਗੱਲ ਨਹੀਂ, ਇੱਕ ਦੋ ਦਿਨ ਰੁਕ, ਫਿਰ ਕਹਿੰਦਾ ਤੈਨੂੰ ਮੈਂ ਬੰਦਾ ਬਣਾਉਂਦਾ ਆ। ਜਦੋਂ ਜਾਣ ਲੱਗਾ ਇਹ ਕਹਿ ਕੇ ਗਿਆ ਸੀਗਾ।
ਮੈਂ ਹਲਕਾ ਇੰਚਾਰਜ ਚੱਬੇਵਾਲ ਕਾਂਗਰਸ ਤੋਂ ਰਣਜੀਤ ਕੁਮਾਰ ਐਡਵੋਕੇਟ। ਮੇਰੇ ਧਿਆਨ ਦੇ ਵਿੱਚ ਸਾਡੇ ਜੇਜੋਂ ਤੋਂ ਸਾਡੇ ਪੰਡਿਤ ਭੋਲਾ ਰਾਮ ਜੀ ਹੈਗੇ, ਸਾਡੇ ਕਾਂਗਰਸ ਪਾਰਟੀ ਦੇ ਇੰਚਾਰਜ ਨੇ ਚੱਬੇਵਾਲ ਬਲਾਕ ਦੇ। ਇਹਨਾਂ ਨੇ ਮੈਨੂੰ ਜਾਣਕਾਰੀ ਦਿੱਤੀ ਸੀ ਕਿ ਪਿੰਡ 'ਚ ਪਿਛਲੇ ਕੁਝ ਦਿਨਾਂ ਤੋਂ ਕਾਫੀ ਮਾਹੌਲ ਪਿੰਡ ਦਾ ਖਰਾਬ ਹੈ ਤੇ ਕੱਲ੍ਹ ਮੈਂ ਇਹਨਾਂ ਨਾਲ SSP ਸਾਹਿਬ ਨੂੰ ਵੀ ਮਿਲਣ ਦੀ ਕੋਸ਼ਿਸ਼ ਕੀਤੀ, ਦਰਖਾਸਤ ਦਿੱਤੀ ਤੇ ਰਾਤੀ ਫਿਰ ਇਹਨਾਂ ਤੇ ਗੋਲੀ ਚੱਲੀ ਹੈ ਔਰ ਇਹ ਬੜੀ ਦਹਿਸ਼ਤਪੂਰਨ ਗੱਲ ਹੈਗੀ ਹੈ। ਔਰ ਜੋ ਪੰਜਾਬ ਦੇ ਇਸ ਵੇਲੇ ਮਾਹੌਲ ਹੈ, ਨਿੱਤ ਗੋਲੀ ਚੱਲਦੀ ਪਈ ਹੈ, ਕਿਤੇ ਨਾ ਕਿਤੇ ਨੌਜਵਾਨਾਂ ਦੇ ਕਤਲ ਹੋ ਰਹੇ ਆ, ਗੈਂਗਸਟਰ ਆਪਸ 'ਚ ਲੜ ਰਹੇ ਆ, ਲੋਕਾਂ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ। ਤਾਂ ਜਦੋਂ ਮੈਨੂੰ ਸਵੇਰੇ ਇਹਨਾਂ ਨੇ ਮੈਨੂੰ ਦੱਸਿਆ ਤਾਂ ਮੈਨੂੰ ਚਿੰਤਾ ਹੋਈ ਤੇ ਅਸੀਂ ਅੱਜ ਉਚੇਚੇ ਰੂਪ 'ਚ ਇਹਨਾਂ ਨੂੰ ਮਿਲਣ ਆਏ ਸੀਗੇ। ਔਰ ਇਹ ਸਤਨਾਮ ਉਹਨਾਂ ਦੇ ਆਪਣੇ ਪਤਨੀ ਦੇ ਨਾਲ ਰਾਤ ਕੱਲ੍ਹ ਦਵਾਈ ਲੈਣ ਗਏ ਆ, ਆਂਦੇ ਹੋਏ ਇਹਨਾਂ ਤੇ ਗੋਲੀ ਚੱਲੀ ਹੈ। ਇਹ ਬੜੀ ਹੀ ਜਿੱਥੇ ਇਹ ਗੱਲ ਇੱਕ ਬੜੀ ਡਰਾਉਣ ਵਾਲੀ ਇਲਾਕਾ ਨਿਵਾਸੀਆਂ ਨੂੰ, ਪਿੰਡਾਂ ਦੇ ਲੋਕਾਂ ਨੂੰ, ਲੋਕ ਕਾਰੋਬਾਰ ਕਰਦੇ ਆ, ਸਵੇਰੇ ਸ਼ਾਮ ਉਹਨਾਂ ਨੇ ਬਾਹਰ ਅੰਦਰ ਜਾਣਾ, ਖੇਤਾਂ 'ਚ ਜਾਣਾ, ਕਿਸੇ ਨੇ ਸ਼ਹਿਰ ਜਾਣਾ, ਇਹਨਾਂ ਹਾਲਾਤਾਂ ਦੇ ਵਿੱਚ ਲੋਕਾਂ ਦਾ ਤਾਂ ਬਾਹਰ ਨਿਕਲਣਾ ਹੀ ਮੁਸ਼ਕਲ ਹੋ ਰਿਹਾ। ਔਰ ਦੂਜੇ ਪੁਲਿਸ ਦੀ ਮੈਂ ਇੱਥੇ ਮੰਨਦਾ ਹਾਂ ਕਿ ਪੁਲਿਸ ਪ੍ਰਸ਼ਾਸਨ ਦੀ ਇੱਥੇ ਬਹੁਤ ਵੱਡੀ ਇਹ ਕਮਜ਼ੋਰੀ ਹੈ ਕਿ ਜਿਹੜੇ ਦਹਿਸ਼ਤਗਰਦ ਜਾਂ ਸ਼ਰਾਰਤੀ ਕਿਸਮ ਦੇ ਲੋਕ ਆ, ਉਹਨਾਂ ਦਾ ਇੰਨਾ ਹੌਸਲਾ ਵਧਿਆ ਕਿ ਉਹ ਮਾੜੀ ਮੋਟੀ ਲੜਾਈ ਦੇ ਵਿੱਚ ਗੋਲੀਆਂ ਚਲਾਉਣ ਲੱਗ ਪਏ। ਕਾਨੂੰਨ ਨਾਮ ਦੀ ਕੋਈ ਚੀਜ਼ ਨਹੀਂ ਹੈ। ਔਰ ਸਤਨਾਮ ਹੁਣੀ ਔਰ ਇਹਨਾਂ ਦਾ ਸਾਰਾ ਪਰਿਵਾਰ, ਜਿਨ੍ਹਾਂ ਇਹਨਾਂ ਦੇ ਭਾਈ ਸਾਹਿਬ ਇਲੈਕਸ਼ਨ ਲੜੇ ਆ, ਸਾਰੇ ਇਸ ਵੇਲੇ ਬੜੇ ਪਰੇਸ਼ਾਨ ਹੈ। ਔਰ ਇਹ ਜਿਹੜੇ ਵੀ ਇਹਨਾਂ ਦੇ ਸੰਗੀ ਸਾਥੀ ਰਿਸ਼ਤੇਦਾਰ ਆ, ਉਹਨਾਂ ਦੇ ਮਨਾਂ ਦੇ ਵਿੱਚ ਡਰ ਹੈ ਵੀ ਸਾਡੇ ਜੀਅ ਨੂੰ ਕੱਲ੍ਹ ਨੂੰ ਕੁਝ ਹੋ ਨਾ ਜਾਵੇ। ਤੋਂ ਮੈਂ ਆਪ ਜੀ ਦੇ ਚੈਨਲ ਦੇ ਮਾਧਿਅਮ ਦੇ ਨਾਲ ਪੰਜਾਬ ਸਰਕਾਰ ਨੂੰ ਔਰ ਜ਼ਿਲ੍ਹਾ ਪ੍ਰਸ਼ਾਸਨ ਨੂੰ ਇਹ ਬੜੀ ਨਮਰਤਾ ਸਹਿਤ ਬੇਨਤੀ ਕਰਾਂਗਾ ਕਿ ਇਸ ਵਿਸ਼ੇ ਦੇ ਉੱਪਰ ਪੂਰੀ ਨਿਰਪੱਖਤਾ ਦੇ ਨਾਲ ਕਿਸੇ ਯੋਗ ਅਧਿਕਾਰੀ ਤੋਂ ਇਹਦੀ ਗਹਿਰਾਈ ਨਾਲ ਜਾਂਚ ਕਰਾਈ ਜਾਵੇ ਕਿ ਉਹ
ਮੈਂ ਬਿਮਾਰ ਸੀਗੀ, ਅਸੀਂ ਮੈਡੀਸਨ ਲੈ ਕੇ ਆ ਰਹੇ ਸੀਗੇ ਮਾਲਪੁਰ ਤੋਂ ਅਤੇ ਪਿੱਛੋਂ ਅਣਪਛਾਤੇ ਲੋਕਾਂ ਨੇ ਸਾਡੇ 'ਤੇ ਹਮਲਾ ਕੀਤਾ ਆ। ਚਾਰ ਵਿਅਕਤੀ ਸੀਗੇ ਜਿਹੜੇ, ਅਤੇ ਸਾਨੂੰ ਨਹੀਂ ਪਤਾ, ਅਸੀਂ ਬਹੁਤ ਮੁਸ਼ਕਿਲ ਨਾਲ ਭੱਜ ਕੇ ਜਿਹੜੀ ਇਹ ਜਾਨ ਬਚਾਈ। ਅਸੀਂ ਝਾੜੀਆਂ 'ਚ ਲੁੱਕ ਗਏ ਸੀਗੇ ਰਾਤ ਨੂੰ ਅਤੇ ਇਸ ਤਰ੍ਹਾਂ ਤਾਂ ਅਸੀਂ ਬਾਹਰ ਵੀ ਨਹੀਂ ਨਿਕਲ ਸਕਦੇ। ਮੇਰੇ ਅਤੇ ਮੇਰੇ ਹਸਬੈਂਡ ਨੂੰ ਬਹੁਤ ਸਾਡੀ ਜਾਨ ਨੂੰ ਖਤਰਾ ਆ ਮਤਲਬ ਉਸ।
ਉਹਨੇ ਮਤਲਬ ਧਮਕੀਆਂ ਵੀ ਦਿੱਤੀਆਂ ਹੈ ਪਹਿਲਾਂ, ਹੈ ਨਾ। ਜਿਹੜੀ ਗੱਲ ਹੈ ਸਾਰੀ ਉਹ ਸਾਡੀ ਬੈਠ ਕੇ ਵੀ ਹੋ ਸਕਦੀ ਹੈ। ਮੇਰੇ ਫਾਦਰ ਇਨ ਲਾਅ ਨੇ ਵੀ ਉਹਨਾਂ ਨੂੰ ਕਿਹਾ ਸੀਗਾ ਕਿ ਅਸੀਂ ਬੈਠ ਕੇ ਸੁਲਝਾ ਲੈਂਦੇ ਹਾਂ ਮਸਲਾ, ਬਟ ਉਹਨਾਂ ਨੇ ਹੱਥੋਂ ਪਾਈ ਕੀਤੀ ਹੈ ਸਾਡੇ ਨਾਲ ਬਹੁਤ ਜ਼ਿਆਦਾ, ਮੇਰੇ ਹਸਬੈਂਡ ਨਾਲ ਨਾ।
ਅਸੀਂ ਫਾਇਰ ਵਗੈਰਾ ਵੀ?
ਹਾਂਜੀ ਸਰ, ਰਾਤੀ ਫਾਇਰ ਹੋਏ ਸੀਗੇ ਗੱਡੀ ਦੇ ਉੱਤੇ, ਤਾਂ ਹੀ ਅਸੀਂ ਭੱਜ ਕੇ ਜਾਨ ਬਚਾਈ ਸੀਗੀ ਆਪਾਂ।
ਤੇ ਜਿਹੜਾ ਰਾਤ ਨੂੰ ਘਟਨਾ ਹੋਈ ਹੈ।
ਮਿਤੀ ਕੱਲ 19/9/2025 ਨੂੰ ਵਕਤ 10:30 ਵਜੇ ਸਾਨੂੰ ਇੱਕ ਹੁਸ਼ਿਆਰਪੁਰ ਕੰਟਰੋਲ ਤੋਂ 112 ਤੇ ਕੰਪਲੇਂਟ ਆਈ ਸੀਗੀ, ਜਿਹੜੀ ਅਸੀਂ ਫਿਰ ਮੌਕੇ ਤੇ ਗਏ ਹਾਂ, ਜੋ ਕਿ ਸਤਨਾਮ ਸਿੰਘ ਸਨ of Surjit Singh ਵਾਸੀ ਜੇਜੋਂ ਆਪਣੇ ਘਰ ਵਾਲੀ ਨੂੰ ਸਰਕਾਰੀ ਹਸਪਤਾਲ ਮਾਹਿਲਪੁਰ ਦਵਾਈ ਲੈ ਕੇ ਵਾਪਸ ਜਾ ਰਹੇ ਸੀ। ਜਦੋਂ ਚੰਦੇਲੀ ਪਿੰਡ ਲਾਗੇ ਪਹੁੰਚੇ, ਉਹ ਕੁਝ ਅਣਪਛਾਤੇ ਵਿਅਕਤੀਆਂ ਨੇ ਇਹਨਾਂ ਦੀ ਗੱਡੀ ਦੇ ਮਗਰ ਦੋ ਤਿੰਨ ਫਾਇਰ ਕੀਤੇ ਆ। ਜਦੋਂ ਅਸੀਂ ਮੌਕੇ ਤੇ ਗਏ ਆ, ਉਹਨਾਂ ਨੂੰ ਦੱਸਿਆ ਸਾਰਾ ਕੁਝ, ਬਾਕੀ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਸਰ।